ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖ ਸੁਨਤ ਸਭਨ ਕੈ ਸੰਗ। ਥੋੜੈ ਕਾਜ ਬੁਰੋ ਕੈ ਫੇਰੋ। ਰਹਾਉ। ਨਾਮ ਬਿਨਾ ਜੇ ਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟਿ ਆਵਤ ਸਭ ਪ੍ਰਗਟ ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬੰਤਾ ਸੰਗ ਮਾਇਆ, ਦੇਵਨਹਾਰ ਦਾਤਾਰ ਬਸੇਰੋ। ਕਹੋ ਨਾਨਕ ਏਕੈ ਭਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ। ਕਾਨੜਾ ਮਹੱਲਾ ਪੰਜਵਾਂ। ਬਿਖੈ ਦਲ ਸੰਤਨ ਤੁਮਰੈ ਗਾਹਿਓ, ਤੁਮਰੀ ਟੇਕ ਭਰੋਸਾ ਠਾਕੁਰ ਸਰਨ ਤੁਮਾਰੀ ਆਇਓ। ਰਹਾਉ। ਜਨਮ ਜਨਮ ਕੇ ਮਹਾ ਪਰਾਛਤੇ, ਦਰਸ਼ਨ ਭੇਟ ਮਿਟਾਇਓ। ਭਇਓ ਪ੍ਰਗਾਸ ਅੰਧ ਉਜਿਆਰਾ, ਸਹਿ ਸਮਾ ਸਮਾਇਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਇਓ। ਕਿਰਪਾ ਨਿਧਾਨ ਰੰਗ ਰੂਪ ਰਸ, ਨਾਮ ਨਾਨਕ ਲੈ ਆਇਓ। ਸਟ ਕਾਨੜਾ ਮਹੱਲਾ ਪੰਜਵਾਂ। ਬੋੜਤ ਪ੍ਰਾਣੀ ਹਰ ਜਪ ਧੀਰੈ, ਬਿਨਸੈ ਮੋਹ ਭਰਮ ਦੁਖ ਪੀਰੈ। ਰਹਾਉ। ਸਿਮਰੋ ਦਿਨ ਰੈਣ ਗੁਰ ਕੇ ਚਰਨਾ, ਜਤ ਕਤ ਪੇਖੋ ਤੁਮਰੀ ਸ਼ਰਨਾ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ, ਗੁਰ ਭੇਟ ਨਾਨਕ ਸੁਖ ਪਾਇਆ। ਕਾਨੜਾ ਮਹੱਲਾ ਪੰਜਵਾਂ। ਸਿਮਰਤ ਨਾਮ ਮਨੈ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰ ਬ੍ਰਹਮ ਕੋ ਸਿਮਰੋ ਮਾਨਾ, ਗੁਰਮੁਖ ਨਾਨਕ ਹਰ ਜਸ ਸੁਨਾ। ਕਾਨੜਾ ਮਹੱਲਾ ਪੰਜਵਾਂ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ, ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰ ਰਹਿਓ ਜਸ ਪ੍ਰੀਤਮ, ਕਲ ਮਲ ਦੋਖ ਸਗਲ ਮਲ ਹਰਸਨ। ਪਾਵਨ ਧਾਮ ਸੁਆਮੀ ਸੁਖ ਪੰਥ, ਅੰਗ ਸੰਗ ਕਾਇਆ ਸੰਤ ਸਰਸਨੇ। ਸਰਨ ਗਏ ਪੂਰਨ ਅਬਿਨਾਸੀ, ਆਨ ਪਾਵ ਕਤਤ ਨਹੀਂ ਕਰਸਨ। ਕਰ ਗਏ ਲਿਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ। ਕਾਨੜਾ ਮਹੱਲਾ ਪੰਜਵਾਂ। ਕੋਹ ਕਟ ਕਪਟ ਖਪਟ ਖਲ ਗਰਜਤੇ, ਮਰਜਤ ਮੀਚ ਅਨਕ ਬਰੀਆ। ਰਹਾਉ। ਅੰਗ ਮਤ ਅਨ ਰਤ ਕੁਮਿਤ ਹਿਤ ਪ੍ਰੀਤਮ, ਪੇਖਤ ਭ੍ਰਮਤ ਲਾਖ ਗਰੀਆ। ਅਨਿਤ ਬਿਹਾਰ ਚਾਰ ਬਿਧਹੀਨ ਤੇ, ਮਮ ਮਦ ਮਾਤ ਕੂਪ ਜਰੀਆ। ਕਰਨ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ, ਨਾਨਕ ਉਦਰ ਸਰਨ ਪਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।